ਜੋ ਸ਼ਰਧਾ ਕਰ ਸੇਵੰਦੇ, ਗੁਰੂ ਪਾਰ ਉਤਾਰਨਹਾਰ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀ ਅਸਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨੈ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਾਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਸਤਸੰਗੀ ਜਨੋ, ਆਪ ਵਡਭਾਗੀ ਹੋ, ਬਹੁਤ ਹੀ ਵੱਡੇ ਭਾਗਾਂ ਵਾਲੇ, ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਥ, ਕਲਯੁਗ ਕੇ ਰਹਿਬਰ, ਜੁਗੋ ਜੁਗ ਅਟਲ, ਹਾਲਤ ਪਲਤ ਦੇ ਰਾਖੇ, ਦੋ ਜਹਾਨ ਦੇ ਮਾਲਕ, ਰੱਬੀ ਨੂਰ, ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੀ ਆਸਰੀ, ਨਿਗਤੀਆਂ ਦੀ ਗਤ, ਨਿਪਤਿਆਂ ਦੀ ਪਤ, ਨਿਧਰਿਆਂ ਦੇ ਧਿਰ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਦਾ ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹ ਆਤਮਿਕ ਸਰੂਪ, ਸਤੀ ਮਹਾਪੁਰਸ਼ਾਂ ਦੀ ਇਲਾਹੀ ਬਾਣੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਲਵਾਈਏ ਹਾਜ਼ਰੀਆਂ।
ਜੋ ਰਹਿਰਾਸ ਦੀ ਵਿਚਾਰ ਆਪ ਜੀ ਲੜੀਵਾਰ ਕਥਾ ਸਰਵਣ ਕਰਦੇ ਆ ਰਹੇ ਹੋ। ਪੰਜਾਂ ਬਾਣੀਆਂ ਦੀ ਕਥਾ ਸੰਪੂਰਨ ਹੋਈ। ਸ਼ਾਮ ਦੀਆਂ ਜਿਹੜੀਆਂ ਸੰਧਿਆ ਦੇ ਸਮੇਂ ਰਹਿਰਾਸ ਕੀਰਤਨ ਸੋਹਿਲੇ ਦਾ ਜਾਪ ਹੁੰਦਾ ਹੈ, ਸੱਤ ਬਾਣੀਆਂ ਸੁਬਹ ਸ਼ਾਮ ਦੀਆਂ, ਜੋ ਗੁਰੂ ਘਰਾਂ ਦੇ ਵਿੱਚ ਨਿਤ ਨੇਮ ਅਨੁਸਾਰ, ਮਰਿਆਦਾ ਅਨੁਸਾਰ ਪੜ੍ਹੀਆਂ ਜਾਂਦੀਆਂ, ਰਹਿਰਾਸ ਦੀ ਵਿਚਾਰ ਆਪ ਜੀ ਸਰਵਣ ਕਰੀਏ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੁਜਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਇਹ ਸ਼ਬਦ ਉਚਾਰਨ ਕੀਤਾ ਹੈ। ਗੁਜਰੀ ਰਾਗ ਦੇ ਵਿੱਚ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਜਿਹੜੇ ਸਤ ਸੰਗਤ ਦੇ ਸਰੋਵਰ ਦੇ ਵਿੱਚ ਆ ਕੇ ਤੇ ਸਤ ਸੰਗਤ ਵਿੱਚ ਬੈਠ ਕੇ ਨਾਮ ਦੇ ਸਰੋਵਰ ਦੇ ਵਿੱਚ ਚੁੱਭੀ ਮਾਰ ਲੈਂਦੇ ਨੇ, ਉਹਨਾਂ ਦੀ ਐਸ ਜਨਮ ਤੇ ਜਨਮ ਜਨਮਾਂਤਰਾਂ ਦੀ ਲੱਗੀ ਹੋਈ ਭੈੜੀ ਮੱਤ, ਭੈੜੀ ਮੈਲ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਤਰ ਜਾਂਦੀ ਹੈ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਨੂੰ ਕਰੀਏ ਪਵਿੱਤਰ। 10-15 ਮਿੰਟਾਂ ਵਾਸਤੇ ਆਪਣੀ ਮਨ ਬਿਰਤੀ ਨੂੰ ਇਕਾਗਰਤਾ ਕਰਕੇ ਬੈਠੀਏ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੀ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਗੁਰੂ ਰਾਮਦਾਸ ਮਹਾਰਾਜ ਜੀ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ, ਜੋਦਰੀ ਕਰਦੇ ਨੇ। ਕੀ ਆਖਿਆ? ਕਹਿੰਦੇ, ਹਰ ਜਨ, ਹਰੀ ਦੇ ਜਨ, ਸਿੱਖ ਸੇਵਕ, ਗੁਰੂ ਦੇ ਪਿਆਰੇ, ਸਤਿਪੁਰਖ, ਹੇ ਸਤਿਪੁਰਖ ਜੀ, ਸਤ ਨੂੰ ਮੰਨਣ ਵਾਲੇ, ਨਿਰੰਕਾਰ ਨੂੰ, ਪਰਮਾਤਮਾ ਨੂੰ, ਵਾਹਿਗੁਰੂ।
ਅਗਾਧ ਬੋਧ ਨੂੰ ਮੰਨਣ ਵਾਲੇ, ਅਕਾਲ ਪੁਰਖ ਨੂੰ ਮੰਨਣ ਵਾਲੇ, ਕਾਲ ਤੋਂ ਰਹਿਤ, ਮੌਤ ਤੋਂ ਰਹਿਤ, ਡਰ ਭੈ ਤੋਂ ਰਹਿਤ। ਬਿਨਉ ਕਰੋ ਗੁਰ ਪਾਸ, ਮੇਰੀ ਇੱਕ ਅਰਦਾਸ ਹੈ, ਬੇਨਤੀ ਹੈ ਜੋਦੜੀ ਆਪ ਜੀ ਦੇ ਪਾਸ। ਹਮ ਕੀਰੇ ਕ੍ਰਿਮ ਸਤਿਗੁਰ ਸਰਣਾਈ, ਅਸੀਂ ਤੇਰੇ ਦਰ ਦੇ ਕੀੜੇ ਹੈ, ਕ੍ਰਿਮ ਹੈ। ਧਿਆਨ ਦੇਣਾ, ਇੱਥੇ ਸਤਿਗੁਰੂ ਜੀ ਨਿਮਰਤਾ ਵਾਲੇ ਸ਼ਬਦ ਵਰਤਦੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਆਪਸ ਕੋ ਜੋ ਜਾਣੀ ਨੀਚਾ ਸੋ ਗਣੀਆ। ਸਭ ਤੋਂ ਉੱਚਾ ਜਿਹੜਾ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਸਦਾ ਹੀ ਨਿਮਰਤਾ ਦੇ ਨਾਲ ਦੁਨੀਆ ਦੇ ਵਿੱਚ ਚੱਲਦਾ ਹੈ, ਉਹ ਸਾਰੀ ਦੁਨੀਆ ਦੇ ਵਿੱਚ ਉੱਚਾ ਹੋ ਜਾਂਦਾ ਹੈ। ਤੇ ਜਿਹੜਾ ਉੱਚਾ ਚੱਲਦਾ ਹੈ, ਉਹ ਸਾਰੀ ਦੁਨੀਆ ਦੇ ਵਿੱਚ ਨੀਚਾ ਨੀਵਾਂ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਰ ਦਇਆ ਨਾਮ ਪ੍ਰਗਾਸ਼, ਮੇਰੇ ਤੇ ਦਇਆ ਕਰੋ, ਮਿਹਰ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ। ਤੇ ਪ੍ਰਕਾਸ਼ ਤੋਂ ਭਾਵ ਕੀ ਹੈ? ਜਿਵੇਂ ਸੂਰਜ ਉਦੇ ਹੁੰਦਾ ਹੈ, ਜਾਂ ਆਪਾਂ ਲਾਈਟਾਂ ਜਗਾ ਦਿੰਦੇ ਹਾਂ, ਇਹ ਦੁਨਿਆਵੀ ਉਦਾਹਰਨ ਹੈ, ਇਹ ਬਾਹਰ ਦਾ ਪ੍ਰਕਾਸ਼ ਹੈ। ਤੇ ਜਦੋਂ ਗੁਰੂ ਗਿਆਨ ਦੀ ਸੁੱਚ ਛੱਡਦਾ ਹੈ, ਪਤਾ ਨਹੀਂ ਕਿੰਨੇ ਸੂਰਜ ਤੇ ਕਿੰਨੇ ਚੰਦਰਮੇ ਗਿਆਨ ਦਾ ਪ੍ਰਕਾਸ਼ ਹੁੰਦਾ ਤੇ ਅਗਿਆਨ ਦਾ ਹਨੇਰਾ, ਕਰਮ ਕਾਂਡ ਤੇ ਵਹਿਮਾਂ ਭਰਮਾਂ ਦਾ ਹਨੇਰਾ ਸਦਾ ਵਾਸਤੇ ਚਲਾ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਮੇਰੇ ਮੀਤ ਗੁਰਦੇਵ, ਮੋਕੋ ਰਾਮ ਨਾਮ ਪ੍ਰਗਾਸ਼। ਫਿਰ ਇੱਥੇ ਆਖਿਆ ਸਤਿਗੁਰੂ ਜੀ ਨੇ, ਪਹਿਲਾਂ ਆਖਿਆ ਸੀ ਹਰ ਕੀ ਜਨ ਸਿੱਖ ਸੇਵਕ, ਸਤਪੁਰਖਾਂ, ਸਤਪੁਰਖ ਜੀ। ਫਿਰ ਦੂਜੀ ਪੰਕਤੀ ਦੇ ਵਿੱਚ ਆਇਆ ਸੀ ਹਮ ਕੀਰੇ ਕ੍ਰਿਮ ਸਤਿਗੁਰ ਸਰਣਾਈ, ਇੱਥੇ ਵੀ ਨਿਮਰਤਾ ਵਾਲਾ ਬਚਨ ਹੈ। ਮੇਰੇ ਮੀਤ, ਮੇਰੇ ਮਿੱਤਰ, ਮੇਰੇ ਯਾਰ, ਮੇਰੇ ਦੋਸਤ ਗੁਰਦੇਵ ਦੈਵੀ ਗੁਣ, ਮੋਕੋ ਰਾਮ ਨਾਮ ਪ੍ਰਕਾਸ਼। ਇੱਥੇ ਇਸ ਸ਼ਬਦ ਦੇ ਵਿੱਚ ਪ੍ਰਕਾਸ਼ ਵਾਰ-ਵਾਰ ਸ਼ਬਦ ਆ ਰਿਹਾ। ਧਿਆਨ ਦੇਣਾ, ਮੰਗਦੇ ਕੀ ਹੈ ਮੇਰੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ? ਕਹਿੰਦੇ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਰਾਰੇ। ਨਾ ਮੈਨੂੰ ਦੁਨੀਆ ਦੇ ਤਖਤ ਦੀ ਲੋੜ ਹੈ, ਨਾ ਮੈਨੂੰ ਮੁਕਤੀ ਦੀ ਲੋੜ ਹੈ। ਹਮ ਕੂਕਰ ਤੇਰੇ ਦਰਬਾਰ, ਆਗੈ ਭਾਗੈ ਭੌਂਕੈ ਮਦਨ ਵਿਸਾਰ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਪਿਛਲੇ ਪੂਰਬਲੇ ਜਨਮਾਂ ਦੇ ਤੇਰੇ ਸੇਵਕ ਹੈ, ਤੇਰੇ ਦਰ ਦੇ ਬਾਰ ਦੇ ਕੁੱਤੇ ਬਣ ਕੇ ਬਹਿ ਜਾਈਏ। ਦੇਖੋ ਇੰਨੀ ਨਿਮਰਤਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਮੇਰੇ ਮੀਤ, ਮੇਰੇ ਮਿੱਤਰ, ਮੇਰੇ ਦੋਸਤ, ਗੁਰਦੇਵ ਦੈਵੀ ਗੁਣ ਵਾਲੇ, ਸ਼ੁਭ ਗੁਣ ਵਾਲੇ, ਚੰਗੇ ਗੁਣ ਵਾਲੇ, ਮੋਕੋ ਮੇਰੇ ਵਿੱਚ ਰਾਮ ਨਾਮ ਪ੍ਰਕਾਸ਼, ਮੇਰੇ ਅੰਦਰ ਵੀ ਆਪ ਜੀ ਦੀ ਜੋਤ ਜਗਾ ਦਿਓ, ਨਾਮ ਦਾ ਪ੍ਰਕਾਸ਼ ਕਰ ਦਿਓ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਜਿਹੜੀ ਆ ਗੁਰਮਤਿ ਆ ਨਾ, ਜਿੱਥੇ ਆਪਾਂ ਬੈਠੇ ਹਾਂ, ਇਹ ਕਿਹਦੀ ਮੱਤ ਹੈ? ਇਹ ਨਾ ਸੋਚੋ ਕਿ ਬਾਬਾ ਜੀ ਦੀ ਮੱਤ ਹੈ, ਇਹ ਮੇਰੀ ਮੱਤ ਨਹੀਂ, ਇਹ ਮੇਰੇ ਸਤਿਗੁਰੂ ਗੁਰੂ ਰਾਮਦਾਸ ਦੀ ਮੱਤ ਹੈ, ਇਹ ਨਿਰੰਕਾਰ ਦੀ ਮੱਤ ਹੈ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਕੀ ਆਖਿਆ? ਜਿਹੜੀ ਗੁਰੂ ਦੀ ਮੱਤ ਹੈ ਨਾ, ਨਾਮ ਪ੍ਰਾਨ ਸਖਾਈ, ਮੇਰੇ ਜਿਹੜਾ ਨਾਮ ਹੈ ਪ੍ਰਾਨਾਂ ਦਾ ਆਧਾਰ ਹੈ। ਗੁਰੂ ਦੀ ਮੱਤ ਮੇਰੀ ਜਿੰਦ ਜਾਨ ਹੈ। ਹਰ ਕੀਰਤ ਹਮਰੀ ਰਹਿਰਾਸ, ਹਰੀ ਦੀ ਜਿਹੜੀ ਕੀਰਤੀ ਹੈ ਨਾ, ਇਹ ਗੁਰੂ ਜੀ ਜਿਹੜੀ ਸਿਫਤ ਸਲਾਹ ਮੇਰੀ ਜ਼ਿੰਦਗੀ ਜੀਵਨ ਦੀ ਮਰਿਆਦਾ ਬਣ ਗਈ, ਕਾਨੂੰਨ ਬਣ ਗਿਆ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਹਰ ਕੇ ਜਨ ਵਡ ਭਾਗ ਵਡੇਰੇ। ਹੁਣ ਧਿਆਨ ਦੇਣਾ ਕਿਵੇਂ ਕਿਵੇਂ ਸਤਿਗੁਰੂ ਜੀ ਪੌੜੀਆਂ ਚੜ੍ਹਦੇ ਤੁਰੇ ਜਾਂਦੇ ਨੇ। ਹਰ ਕੇ ਜਨ, ਹੇ ਹਰੀ, ਹਰ ਹਰ ਪ੍ਰਮਾਤਮਾ, ਜਨ ਸੇਵਕ ਸਿੱਖ, ਵਡਭਾਗ ਵਡੇਰੇ, ਉਹਨਾਂ ਦੇ ਬਹੁਤ ਹੀ ਵੱਡੇ ਭਾਗ ਨੇ, ਚੰਗੇ ਕਰਮ ਕੀਤੇ ਨੇ, ਸ਼ੁਭ ਕਰਮ ਕੀਤੇ ਨੇ। ਜਿਨ ਹਰ ਹਰ ਸਰਧਾ ਹਰ ਪਿਆਸ, ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਹੈ ਤੇ ਨਾਮ ਦੀ ਪਿਆਸ ਲੱਗੀ ਹੋਈ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ, ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚ ਨਾਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ, ਗੁਰੂ ਦੇ ਸ਼ਬਦਾਂ ਦਾ ਪ੍ਰਵਾਨ ਵੀ ਆ ਜਾਂਦਾ ਹੈ। ਇੱਥੇ ਮੇਰੇ ਗੁਰਦੇਵ ਜੀ ਕਹਿੰਦੇ, ਹਰ ਹਰ ਨਾਮ ਮਿਲੈ ਤ੍ਰਿਪਤਾਸੈ। ਜਦੋਂ ਮੈਂ ਸਤ ਸੰਗਤ ਵਿੱਚ ਆਉਣਾ ਤੇ ਜਦੋਂ ਆਪ ਜੀ ਦੀ ਗੁਰਮਤਿ ਆਉਂਦਾ, ਮੇਰੀ ਜ਼ਿੰਦਗੀ ਜੀਵਨ ਦੀ ਮਰਿਆਦਾ ਬਣਦੀ ਹੈ, ਕਾਨੂੰਨ ਬਣਦਾ ਹੈ, ਸਿਧਾਂਤ ਬਣਦਾ ਹੈ। ਨਾਮ ਮਿਲੈ ਤ੍ਰਿਪਤਾਸੈ, ਜਦੋਂ ਮੈਨੂੰ ਆਪ ਜੀ ਦੀ ਸਤ ਸੰਗਤ ਵਿੱਚ ਆ ਕੇ ਨਾਮ ਜਲ ਮਿਲਦਾ ਹੈ, ਮਿਲ ਸੰਗਤ ਗੁਣ ਪ੍ਰਕਾਸ਼। ਜਦੋਂ ਸਤ ਸੰਗਤ ਵਿੱਚ ਆ ਕੇ ਮਿਲ ਕੇ ਬੈਠਦਾ ਹੈ, ਗੁਣ ਪ੍ਰਕਾਸ਼, ਗੁਣਾਂ ਦਾ ਪ੍ਰਕਾਸ਼ ਹੁੰਦਾ ਹੈ। ਭੈੜੀ ਮੱਤ ਉਹ ਸਦਾ ਵਾਸਤੇ ਚਲੀ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਆਪਾਂ ਗੁਰੂ ਘਰ ਵਿੱਚ ਆਏ ਹਾਂ ਨਾ, ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕੀ ਕਹਿੰਦੇ ਆ? ਗੁਰੂ ਦੁਆਰੈ ਆਏ ਸੋਝੀ ਪਾਇਸੀ। ਇੱਥੇ ਕਿਹੜੀ ਮੱਤ ਮਿਲਦੀ ਹੈ? ਚੰਗੀ ਮੱਤ ਮਿਲਦੀ ਹੈ। ਬੱਚੇ ਬੈਠਦੇ ਨੇ, ਬੱਚਿਆਂ ਨੂੰ ਵੀ ਚੰਗੀ ਤਲੀਮ, ਚੰਗੀ ਮੱਤ ਮਿਲਦੀ ਹੈ। ਜਿਸ ਕੇ ਜਣੇ ਜਨਾਏ ਤੁਮ ਹੋ, ਤਿਨ ਸੋ ਝਗਰਤ ਪਾਪ, ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨ ਜਾਤ। ਵੀ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਪਾਲਿਆ ਪਲੋਸਿਆ, ਪੜ੍ਹਾਇਆ ਲਿਖਾਇਆ, ਘਰ-ਬਾਰ ਬਣਾਇਆ, ਵਿਆਹ ਕੀਤਾ, ਫੇਰ ਤੁਹਾਡੇ ਨੌਕਰ ਬਣੇ, ਤੁਹਾਡੇ ਗਾਂਹ ਪੁੱਤ ਪੋਤਰੇ ਚੱਕੇ, ਫਰੀ ਦੇ ਤੁਹਾਨੂੰ ਇਹ ਨੌਕਰ ਮਿਲੇ ਨੇ, ਪਰ ਤੁਸੀਂ ਇਹਨਾਂ ਦੀ ਕਦਰ ਨਹੀਂ ਕਰਦੇ। ਜਦੋਂ ਦੁਨੀਆ ਦੇ ਵਿੱਚੋਂ ਚਲੇ ਜਾਂਦੇ ਆ, ਮਾਫ ਕਰਨਾ, ਫੇਰ ਮੂਏ ਸਰਾਧ ਕਰਾਈ, ਮਰੇ ਹੋਏ ਮੋਇਆਂ ਦੇ ਮੂੰਹ ਦੇ ਵਿੱਚ, ਉਸ ਮੁਰਦੇ ਦੇ ਮੂੰਹ ਦੇ ਵਿੱਚ ਅਸੀਂ ਕੀ ਕਰਦੇ? ਅਸੀਂ ਘਿਓ ਪਾਉਂਦੇ ਹਾਂ। ਮਾਫ ਕਰਨਾ ਸਾਧ ਸੰਗਤ, ਸੱਚੀ ਗੱਲ ਹੈ, ਜਿਉਂਦਿਆਂ ਨੂੰ ਕੋਈ ਪਾਣੀ ਨਹੀਂ ਪੁੱਛਦਾ ਤੇ ਮਰੇ ਹੋਏ ਦੇ ਮੂੰਹ ਦੇ ਵਿੱਚ ਘਿਓ ਪਾਈ ਜਾਂਦੇ। ਮਰੇ ਤੋਂ ਬਾਅਦ ਅਸੀਂ ਸਰਾਧ ਕਰਾਈ ਜਾਂਦੇ ਹਾਂ, ਲੰਗਰ ਲਾਈ ਜਾਂਦੇ ਹਾਂ, ਜਿਉਂਦਿਆਂ ਨੂੰ ਕੋਈ ਭੋਜਨ ਨਹੀਂ ਪੁੱਛਦਾ। ਮਰੇ ਤੋਂ ਬਾਅਦ ਅਸੀਂ ਪੁੰਨ ਦਾਨ ਕਰਦੇ ਹਾਂ, ਗਰੀਬਾਂ ਨੂੰ ਕੱਪੜੇ ਵੰਡਦੇ ਹਾਂ, ਤੇ ਜਿਉਂਦੇ ਮਾਂ-ਬਾਪ ਦੀ ਕੋਈ ਸੇਵਾ ਨਹੀਂ ਕਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇੱਥੇ ਆ ਕੇ ਆਪਾਂ ਨੂੰ ਚੰਗੀ ਤਲੀਮ, ਚੰਗੀ ਬੁੱਧੀ, ਚੰਗੀ ਗੁਰਮਤਿ ਦੀਆਂ ਗੱਲਾਂ ਮਿਲਦੀਆਂ। ਜੇ ਕਿਤੇ ਸੱਥ ਵਿੱਚ ਬੈਠਾਂਗੇ, ਖੁੰਡ ਤੇ ਜਾਵਾਂਗੇ, ਉੱਥੇ ਕੀ ਮਿਲੇਗਾ? ਉੱਥੇ ਭੈੜੀ ਮੱਤ ਮਿਲੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਸਤਿਗੁਰੂ ਜੀ ਕਹਿੰਦੇ, ਜਿਨ ਹਰ ਜਨ, ਜਿਨ ਹਰ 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 ਰਸ ਨਾਮ ਨ ਪਾਇਆ। ਇੱਥੇ ਧਿਆਨ ਦੇਣਾ, ਇੱਥੇ ਪਹਿਲਾਂ ਜਿਹੜੀ ਅਵਸਥਾ ਸੀ ਗੁਰਮੁਖ ਦੀ ਸੀ, ਤੇ ਦੂਜੀ ਦੋ ਤੁਕਾਂ ਜਿਹੜੀ ਮਨਮੁਖ ਦੀ ਅਵਸਥਾ ਹੈ, ਨਾਸਤਿਕ ਦੀ ਅਵਸਥਾ ਹੈ, ਜਿਹੜੀ ਰੱਬ ਦੇ ਨਾਲੋਂ ਟੁੱਟਿਆ ਹੋਇਆ, ਜਿਹਨੂੰ ਭਗਤ ਕਬੀਰ ਜੀ ਕਹਿੰਦੇ, ਦੇਖਿਓ ਕਿਤੇ ਇਹਨਾਂ ਦੀ ਭੁੱਲ ਚੁੱਕ ਕੇ ਵੀ ਸੰਗਤ ਨਾ ਕਰ ਲੈਣੀ। ਉਹ ਝੂਲੇ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕਹਿੰਦੇ ਜਿਵੇਂ ਇੱਕ ਬੇਰੀ ਦੇ ਥੱਲੇ ਕੇਲਾ ਹੈ, ਹਵਾ ਆਉਂਦੀ ਹੈ, ਝੂਲਦੀ ਹੈ, ਕੱਲਾ ਕੱਲਾ ਪੱਤਾ ਉਹਦਾ ਚੀਰ ਕੇ ਰੱਖ ਦਿੰਦੀ ਹੈ, ਕਿਉਂਕਿ ਕੋਮਲ ਹੁੰਦਾ ਹੈ। ਤੇ ਕੋਮਲ ਹੀ ਹਿਰਦਾ ਸਤ ਸੰਗਤ ਵਿੱਚ ਆ ਕੇ ਬਣ ਜਾਂਦਾ ਹੈ। ਵੇਖੀਂ ਕਿਤੇ ਭੁੱਲ ਕੇ ਵੀ ਕੇਲਿਆ ਬੇਰੀ ਦੀ ਸੰਗਤ ਨਾ ਕਰੀਂ, ਗੁਰਮੁਖਾ ਮਨਮੁਖ ਸਾਕਤ ਦੀ ਸੰਗਤ ਨਾ ਕਰੀਂ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਇਹੋ ਜਿਹੇ ਬੜੇ ਪ੍ਰਮਾਣ ਹੈ ਕਿ ਸਤਿਗੁਰੂ ਜੀ ਕੀ ਕਹਿੰਦੇ, ਜਿਨ ਹਰ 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 ਰਸ ਨਾਮ ਨ ਪਾਇਆ, ਜਿਨ੍ਹਾਂ ਨੇ ਹਰੀ ਦਾ ਨਾਮ ਦਾ ਰਸ ਨਹੀਂ ਪਾਇਆ, ਸਤ ਸੰਗਤ ਵਿੱਚ ਨਹੀਂ ਆਏ, ਗੁਰਬਾਣੀ ਨਹੀਂ ਸੁਣੀ, ਇਤਿਹਾਸ ਨਹੀਂ ਸੁਣਿਆ, ਉਹਨਾਂ ਦੇ ਸਿਰ ਦਾ ਠੀਕਰਾ ਮੂਧਾ ਵੱਜਿਆ ਹੋਇਆ ਭਾਂਡਾ, ਕਦੇ ਇਹਦੇ ਵਿੱਚ ਨਾਮ ਦਾਨ ਪਾਇਆ ਹੀ ਨਹੀਂਗਾ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜਿਹੜੇ ਨਹੀਂ ਆਏ, ਧ੍ਰਿਗ ਜੀਵੀ ਫਿਟੇ ਲਾਹਨਤ, ਜਿਹੜਾ ਪਿਛਲਾ ਜਿਉਇਆ, ਧ੍ਰਿਗ ਜੀਵਾਸ, ਤੇ ਜਿਹੜਾ ਅਗਲਾ ਜ਼ਿੰਦਗੀ ਜਿਉਣਾ, ਉਹ ਲਾਹਨਤਾਂ ਦੇ ਤੇ ਫਿਟਕਾਰ ਯੋਗ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਤਿਗੁਰੂ ਜੀ ਗੁਰਬਾਣੀ ਵਿੱਚ ਤਾਂ ਇੱਥੋਂ ਤੱਕ ਕਹਿੰਦੇ ਨੇ, ਧ੍ਰਿਗ ਧ੍ਰਿਗ ਖਾਇਆ, ਜਿਹੜਾ ਖਾਧਾ ਉਹ ਵੀ ਧ੍ਰਿਗ, ਜਿਹੜਾ ਪਹਿਨਿਆ ਉਹ ਵੀ ਧ੍ਰਿਗ, ਜਿਹੜਾ ਜਿਉਇਆ ਉਹ ਵੀ ਧ੍ਰਿਗ, ਜਿਹੜਾ ਜਿਉ ਰਿਹਾ ਹੁਣ ਇਸ ਸਮੇਂ ਉਹ ਵੀ ਧ੍ਰਿਗ, ਤੇ ਜਿਹੜਾ ਅਗਲਾ ਜੀਵਨ ਜ਼ਿੰਦਗੀ ਆਉਣਾ, ਭੂਤ ਭਵਿੱਖ ਵਰਤਮਾਨ ਸਮਾਂ, ਤਿੰਨ ਸਮੇਂ ਹੁੰਦੇ ਨੇ, ਉਹ ਤੇਰੀ ਜ਼ਿੰਦਗੀ ਜੀਵਨ ਨੂੰ ਲੱਖ ਲਾਹਨਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਪਹਿਲਾਂ ਆਖਿਆ ਸੀ, ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਨ ਜਮ ਪਾਸ। ਉਹ ਭਾਗਾਂ ਤੋਂ ਵਿਹੂਣੇ ਜਮਾਂ ਦੀ ਫਾਹੀ ਪੈ ਜਾਂਦੇ ਐ, ਜਮਾਂ ਦੇ ਵਸ ਪੈ ਜਾਂਦੇ ਐ ਤੇ 84 ਲੱਖ ਜੂਨੀਆਂ ਦੇ ਵਿੱਚ ਪੈ ਜਾਂਦੇ ਐ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਹਰ ਜਿਨ, ਜਿਨ ਸਿੱਖ ਸੇਵਕ, ਹਰ ਹਰੀ ਜਨ ਉਹਦੇ ਸੇਵਕ, ਸਤਿਗੁਰ ਸੰਗਤ ਪਾਈ, ਜਿਹੜੇ ਸਤ ਸੰਗਤ ਵਿੱਚ ਆਖਦੇ ਬੈਠਦੇ ਨੇ। ਸਤ ਸੰਗਤ ਕੈਸੀ ਜਾਣੀਐ, ਜਿਥੇ ਏਕੋ ਨਾਮ ਵਖਾਣੀਐ। ਸਤ ਸੰਗਤ ਉਸ ਨੂੰ ਆਖਿਆ ਜਾਂਦਾ ਜਿੱਥੇ ਕੇਵਲ ਤੇ ਕੇਵਲ ਸੱਤ ਦੀ, ਪ੍ਰਮਾਤਮਾ ਦੀ ਗੱਲ ਹੋਵੇ, ਗੁਰਮਤਿ ਦੀ ਗੱਲ ਹੋਵੇ, ਕਿਸੇ ਦੀ ਨਿੰਦਾ, ਕਿਸੇ ਦੀ ਚੁਗਲੀ ਨਾ ਹੋਵੇ, ਕਿਸੇ ਧਰਮ ਨੂੰ ਮਾੜਾ ਨਾ ਕਿਹਾ ਜਾਵੇ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਆਖਿਆ ਜਾਵੇ, ਉਹਨੂੰ ਕਹਿੰਦੇ ਆ ਸਤ ਸੰਗਤ, ਜਿੱਥੇ ਸੱਚ ਦੀ ਵਿਚਾਰ ਹੁੰਦੀ ਹੈ, ਹਰੀ ਦੀ ਸੰਗਤ ਹੁੰਦੀ ਹੈ। ਜਿਨ ਧੁਰ ਮਸਤਕ ਲਿਖਿਆ ਲਖਾਸ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਹੜੇ ਸੇਵਕਾਂ ਨੇ ਸੰਗਤ ਪਾਈ, ਸੰਗਤ ਵਿੱਚ ਆਏ ਹੈ, ਤਿਨ ਧੁਰ, ਧੁਰੋਂ ਪਿਛਲਾ, ਮਸਤਕ, ਆਹ ਮੱਥਾ ਮਸਤਕ ਦਾ ਲੇਖ ਲਿਖਿਆ ਲਖਾਸ, ਉਹਨਾਂ ਦੇ ਪਿੱਛੋਂ ਧੁਰੋਂ ਲਿਖਿਆ ਹੋਇਆ ਹੈ। ਜਿਹੜੇ ਮਾਈ ਭਾਈ ਬੱਚੇ ਬਜ਼ੁਰਗ ਆ ਕੇ ਸਤ ਸੰਗਤ ਵਿੱਚ ਬੈਠਦੇ ਨੇ। ਧੰਨ ਧੰਨ ਸਤ ਸੰਗਤ। ਗੁਰੂ ਸਾਹਿਬ ਜੀ ਨੇ ਕੀ ਆਖਿਆ? ਜਿਹੜੀ ਸੰਗਤ ਹੈ ਨਾ, ਉਹਨੂੰ 21 ਵਿਸਵੇ ਰੁਤਬਾ ਦਿੱਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਤੇ ਧਿਆਨ ਦੇਣਾ, ਉਸ ਟਾਈਮ ਤੇ ਸੰਗਤਾਂ ਦਾ ਆਖਾ ਮੋੜਿਆ ਨਹੀਂਗਾ। ਚੰਦੂ ਦੀ ਰਿਸ਼ਤੀ ਦਾ ਰਿਸ਼ਤਾ ਕਬੂਲ ਨਹੀਂ ਕੀਤਾ ਲੜਕੀ ਦਾ। ਕਿਉਂ? ਕਿਉਂਕਿ ਚੰਦੂ ਨੇ ਗੁਰੂ ਨਾਨਕ ਦੇ ਘਰ ਨੂੰ ਮੋਰੀ, ਆਪਣੇ ਆਪ ਨੂੰ ਚੁਬਾਰਾ ਆਖਿਆ ਸੀਗਾ। ਤੇ ਸੰਗਤਾਂ ਨੇ ਆ ਕੇ ਦੱਸਤਾ, ਸਤਿਗੁਰੂ ਜੀ, ਆਪਣੇ ਆਪ ਨੂੰ ਚੁਬਾਰਾ ਆਖਦਾ ਤੇ ਗੁਰੂ ਨਾਨਕ ਦੇ ਘਰ ਨੂੰ ਮੋਰੀ ਆਖਦਾ। ਤੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਗੁਰ ਕੀ ਨਿੰਦਾ ਸੁਣੈ ਨ ਕਾਨ, ਜਿਹੜਾ ਗੁਰੂ ਦਾ ਸਿੱਖ ਹੈ, ਉਹ ਕਦੇ ਵੀ ਗੁਰੂ ਦੀ ਨਿੰਦਾ ਨਹੀਂ ਸੁਣਦਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਸੰਗਤਾਂ ਦਾ ਆਖਿਆ ਹੋਇਆ ਸਿਰ ਮਸਤਕ ਤੇ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਰਿਸ਼ਤਾ ਕਬੂਲ ਨਹੀਂ ਕੀਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੰਗਤਾਂ ਦੇ ਆਖੇ ਲੱਗ ਕੇ ਤੱਤੀ ਲੋਅ ਤੇ ਬੈਠ ਗਏ। ਕਿਆ ਹੁਆ ਤਨ ਤਪ ਰਹੈ, ਹਮ ਸ਼ਾਂਤ ਹੈ ਹਰੀ ਨਾਮ ਸੇ। ਗੱਜ ਕੇ ਆਖੋ ਸਤਿਨਾਮ ਸ੍ਰੀ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ। ਗੁਰੂ ਦੀ ਸੰਗਤ ਧੰਨ ਹੈ, ਧੰਨ ਹੈ, ਧੰਨ ਹੈ। ਜਿਨ ਹਰ ਰਸ ਪਾਇਆ, ਜਿਨ੍ਹਾਂ ਨੇ ਹਰੀ ਦੇ ਨਾਮ ਦਾ ਰਸ ਪਾਇਆ, ਹਰੀ ਦੇ ਨਾਮ ਦਾ ਆਨੰਦ ਮਾਣਿਆ। ਮਨ ਨੂੰ ਆ ਕੇ ਸ਼ਾਂਤੀ ਮਿਲਦੀ ਹੈ, ਧੀਰਜ ਮਿਲਦਾ ਹੈ, ਸੰਤੋਖ ਮਿਲਦਾ ਹੈ, ਖੜਾਓ ਆਉਂਦਾ। ਮੇਰੇ ਮੀਤ ਗੁਰਦੇਵ ਮੋਕੋ ਨਾਮ ਪ੍ਰਕਾਸ਼। ਹੇ ਮੇਰੇ ਮਿੱਤਰਾ, ਮੇਰੇ ਹਿਰਦੇ ਦੇ ਵਿੱਚ ਨਾਮ ਨਾਮ ਰਾਮ ਨਾਮ ਦਾ ਪ੍ਰਕਾਸ਼ ਕਰ ਦਿਓ। ਮਿਲ ਜਨ ਨਾਨਕ ਨਾਮ ਪ੍ਰਗਾਸ। ਧੰਨ ਧੰਨ ਸਾਧ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਕਾਸ਼। ਇਹ ਸਾਰੇ ਸ਼ਬਦ ਦੇ ਵਿੱਚ ਪ੍ਰਕਾਸ਼ ਦੀ ਗੱਲ ਹੀ ਆਈ ਹੈ, ਜਿਹੜੀਆਂ ਆਪਾਂ ਤੁਕਾਂ ਪੜ੍ਹਦੇ ਹਾਂ। ਰਾਗ ਗੁਜਰੀ ਮਹੱਲਾ ਪੰਜਵਾਂ, ਇਹ ਚੌਥੇ ਪਾਤਸ਼ਾਹ ਦਾ ਸ਼ਬਦ ਸੀਗਾ ਤੇ ਆਹ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ, ਰਾਗ ਗੁਜਰੀ ਦੇ ਵਿੱਚ ਉਚਾਰਨ ਕੀਤਾ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਹੇ ਮੇਰੇ ਮਨ, ਕਿਉਂ ਫਿਕਰ ਕਰਦਾ, ਕਿਉਂ ਚਿੰਤਾ ਕਰਦਾ? ਜਾਂ ਆਹਰ ਹਰ ਜੀਉ ਪਰਿਆ, ਜਿਹੜਾ ਆਹਰ ਆਹਰ ਦੇ ਵਿੱਚ ਪਰਮਾਤਮਾ ਆਪ ਲੱਗਿਆ ਹੋਇਆ ਹੈ, ਕਿਉਂਕਿ ਸਾਰੀ ਦੁਨੀਆ ਉਹਦਾ ਪਰਿਵਾਰ ਹੈ। ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕੀ ਕਹਿੰਦੇ ਨੇ? ਗੁਰਬਾਣੀ ਦੇ ਅੰਦਰ ਸ਼ਲੋਕ ਦੇ ਵਿੱਚ, ਸੁਖਮਨੀ ਸਾਹਿਬ ਜੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਨਿਰਗੁਣ ਸਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਨਿਰਗੁਣ ਇੱਕ ਹੁੰਦਾ, ਸਰਗੁਣ ਸਾਰੀ ਦੁਨੀਆ ਹੁੰਦੀ ਹੈ, ਨਿਰੰਕਾਰ ਜਿਹੜਾ ਕੁਛ ਵੀ ਨਹੀਂ ਹੁੰਦਾ, ਨਿਰਾਕਾਰ ਹੀ ਹੁੰਦਾ। ਛੱਤੀ ਜੁਗ ਕੀਓ ਗੁਬਾਰੈ, ਤਾੜੀ ਲਾਈ ਸਿਰਜਣਹਾਰ। ਸੱਚੀ ਜੁਗ, ਛੱਤੀ ਜੁਗ ਹਨੇਰੇ ਦੇ ਵਿੱਚ ਨਾ ਧਰਤੀ ਸੀ ਨਾ ਅਸਮਾਨ ਸੀ, ਫਿਰ ਹੋਣਾ ਕੀ ਹੈ? ਛੱਤੀ ਯੁੱਗ ਸਮਾਧੀ ਦੇ ਵਿੱਚ ਲੀਨ ਬੈਠਾ ਸੀ, ਤੇ ਫਿਰ ਉਹਦਾ ਨਾਮ ਕੀ ਰੱਖਾਂਗੇ? ਨਿਰੰਕਾਰ, ਵਾਹਿਗੁਰੂ, ਰਾਮ। ਬਸ ਇੱਥੇ ਤਾਂ ਆ ਕੇ ਗੱਲ ਮੁੱਕ ਜਾਂਦੀ ਹੈ ਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰੈ। ਜਦੋਂ ਆਪ ਉਦਮ ਦੇ ਵਿੱਚ ਲੱਗਿਆ, ਉਪਰਾਲੇ ਦੇ ਵਿੱਚ ਲੱਗਿਆ, ਆਪ ਖੁਦ ਕੰਮ ਲੱਗਿਆ ਹੋਇਆ ਦੁਨੀਆ ਨੂੰ ਪੈਦਾ ਕਰਕੇ। ਸਭ ਤੋਂ ਪਹਿਲਾਂ ਪਰਮਾਤਮਾ ਨੇ ਇਹ ਦੁਨੀਆ ਦੇ ਵਿੱਚ ਸਾਰੇ ਜੀ ਜੰਤਾਂ ਦਾ ਰਿਜ਼ਕ ਪੈਦਾ ਕੀਤਾ ਤੇ ਫੇਰ ਦੁਨੀਆ ਬਣਾਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੈਲ ਪੱਥਰ ਮੈਂ ਜੰਤ ਉਪਾਏ, ਪਹਾੜਾਂ ਦੇ ਵਿੱਚ ਜੀ ਜੰਤ ਪੈਦਾ ਹੁੰਦੇ ਨੇ। ਤਾਂ ਕੈ ਰਿਜ਼ਕ ਆਗੈ ਕਰ ਧਰਿਆ, ਉਹਨਾਂ ਦੇ ਪੈਦਾ ਹੋਣ ਤੋਂ ਪਹਿਲਾਂ ਉਹਨਾਂ ਦਾ ਰਿਜ਼ਕ ਉੱਥੇ ਪੈਦਾ ਕਰ ਦਿੰਦਾ। ਮੇਰੇ ਮਾਧੋ ਜੀ, ਮਾਧੋ ਵੀ ਪ੍ਰਮਾਤਮਾ ਦਾ ਨਾਮ ਹੈ। ਸਤ ਸੰਗਤ ਮਿਲੇ ਸੋ ਤਰਿਆ। ਜੇ ਮੈਂ ਸਤ ਸੰਗਤ ਵਿੱਚ ਆਉਣਾ ਤਾਂ ਭਵ ਸਾਗਰ ਤੋਂ ਪਾਰ ਹੋਈਦਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਜਦੋਂ ਗੁਰੂ ਦੀ ਕਿਰਪਾ ਹੋਈ ਤੇ ਪਰਮ ਪਦ, ਚੌਥਾ ਪਦ ਹੈ ਵਾਹਿਗੁਰੂ। ਰਜੋਗੁਣੀ, ਤਮੋਗੁਣੀ, ਸਤੋਗੁਣੀ ਤੇ ਚੌਥਾ ਪਦ ਹੈ ਵਾਹਿਗੁਰੂ ਦਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਜਦੋਂ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ, ਸੁੱਕੀ ਹੋਈ ਲੱਕੜ ਵੀ ਹਰੀ ਹੋ ਜਾਂਦੀ ਹੈ ਪਾਣੀ ਦੇ ਨਾਲ, ਤੇ ਸੁੱਕਿਆ ਹੋਇਆ, ਸੜਿਆ ਹੋਇਆ ਜਨਮ ਜਨਮਾਂਤਰਾਂ ਦਾ ਹਿਰਦਾ ਸਤ ਸੰਗਤ ਵਿੱਚ ਆ ਕੇ ਹਰਾ ਭਰਾ ਹੋ ਗਿਆ। ਭਾਵ ਮਾੜੇ ਕਰਮ ਚਲੇ ਗਏ ਤੇ ਚੰਗਾ ਕਰਮ ਜਾਗ ਪਿਆ। ਜਨਨ ਪਿਤਾ ਲੋਕ ਸੁਤ ਬਨਤਾ, ਜਨਨ ਕਹਿੰਦੇ ਨੇ ਮਾਤਾ, ਦੂਜੇ ਨੰਬਰ ਤੇ ਪਿਤਾ, ਲੋਕ ਸੁਤ ਬਨਤਾ, ਘਰ ਵਾਲੀ ਹੋਈ, ਮਾਤਾ ਪਿਤਾ ਹੋ ਗਏ, ਪੁੱਤ ਧੀ ਹੋ ਗਏ, ਭੈਣ ਭਰਾ ਹੋ ਗਏ, ਰਿਸ਼ਤੇਦਾਰ ਹੋ ਗਏ, ਮਿੱਤਰ ਸੱਜਣ ਹੋ ਗਏ। ਧਿਆਨ ਦੇਣਾ, ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ, ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ। ਨਾਨਕ ਕੈ ਘਰ ਕੇਵਲ ਨਾਮ, ਹੋਰ ਦੁਨੀਆ ਦੇ ਅੰਦਰ ਕੱਖ ਵੀ ਨਾਲ ਨਹੀਂ ਜਾਣਾ, ਇੱਕ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਿਰਫ ਤੇ ਸਿਰਫ ਉਹ ਤੇਰੇ ਮਿੱਤਰ ਸੱਜਣ, ਭੈਣ ਭਰਾ, ਰਿਸ਼ਤੇਦਾਰ, ਮਾਂ ਪਿਓ, ਘਰ ਵਾਲੀ, ਬਾਲ ਬੱਚੇ, ਘਰ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਰੋਂਦੇ ਜਾਣਗੇ, ਉਹ ਵੀ ਆਪਣੇ ਮਕਸਦ ਵਾਸਤੇ, ਆਪਣੇ ਕੰਮ ਵਾਸਤੇ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੇ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜਿਵੇਂ ਕੱਚੀ ਕੰਧ ਨਹੀਂ ਰਹਿੰਦੀ, ਪਾਣੀ ਦਾ ਬੁਲਬੁਲਾ ਨਹੀਂ ਰਹਿੰਦਾ, ਰਾਤ ਨੂੰ ਸੁਪਨਾ ਦੇਖਦੇ ਆ ਉਹ ਨਹੀਂ ਰਹਿੰਦਾ, ਦਿਨ ਤੋਂ ਬਾਅਦ ਰਾਤ ਆਉਂਦੀ ਹੈ, ਜਨਮ ਤੋਂ ਬਾਅਦ ਮੌਤ ਆਉਂਦੀ ਹੈ, ਇਹ ਵੀ ਨਹੀਂ ਰਹਿਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਿਰ ਸਿਰ ਰਿਜ਼ਕ ਸਮਾਈ, ਠਾਕੁਰ ਕਾਹੇ ਮਨ ਭਉ ਕਰਿਆ, ਊਡੇ ਊਡੇ ਆਵੈ ਸਹਿ ਕੋਸਾ। ਫਿਰ ਤੂੰ ਧਿਆਨ ਮਾਰ ਲਾ, ਪਹਾੜਾਂ ਦੇ ਵਿੱਚੋਂ ਕੂੰਜਾਂ ਆਉਂਦੀਆਂ ਨੇ, ਤਿਸ ਪਾਛੈ ਬਚਰੇ ਛਰਿਆ, ਉਹਨਾਂ ਦਾ ਭੋਜਨ ਇੱਥੇ ਤਿਆਰ ਹੁੰਦਾ ਹੈ ਤੇ ਇੱਥੇ ਆ ਕੇ ਜਦੋਂ ਉਹ ਭੋਜਨ ਚੁੱਕਦੀਆਂ ਨੇ ਤੇ ਚਿੰਤਨ ਕਰਦੀਆਂ, ਯਾਦ ਕਰਦੀਆਂ, ਉਹਨਾਂ ਦਾ ਭੋਜਨ ਉੱਥੇ ਚਲਿਆ ਜਾਂਦਾ ਹੈ। ਤਿਨ ਕਵਣ ਖਿਲਾਵੈ, ਉਹਨਾਂ ਨੂੰ ਕਿਹੜਾ ਖਿਲਾਉਂਦਾ ਹੈ, ਕਿਹੜਾ ਲੋ ਲੋ ਦਿੰਦਾ, ਕਿਹੜਾ ਦੇਖਭਾਲ ਕਰਦਾ। ਕਵਣ ਚੁਗਾਵੈ, ਕਿਹੜਾ ਉਹਨਾਂ ਨੂੰ ਚੂਰੀ ਖਵਾਉਂਦਾ, ਕਿਹੜਾ ਚੋਗ ਦਿੰਦਾ। ਮਨ ਮੈਂ ਸਿਮਰਨ ਕਰਿਆ, ਜਦੋਂ ਮਨ ਦੇ ਵਿੱਚ ਸਿਮਰਨ ਕਰਦੀਆਂ ਨੇ, ਯਾਦ ਕਰਦੀਆਂ, ਚਿੰਤਨ ਕਰਦੀਆਂ ਨੇ ਬੱਚਿਆਂ ਨੂੰ, ਉਹਨਾਂ ਦਾ ਭੋਜਨ ਪਰਮਾਤਮਾ ਉਸੇ ਪਹੁੰਚਾ ਦਿੰਦਾ ਹੈ। ਜਿਵੇਂ ਇੱਕ ਘਰਘੀਨ ਦਾ ਕੱਲ੍ਹ ਵੀ ਹਵਾਲਾ ਸੁਣਿਆ ਸੀਗਾ ਕਿ ਇੱਕ ਵਾਹਿਗੁਰੂ ਘਰਘੀਨ ਸੁੰਡੀ ਲੈ ਕੇ ਆਉਂਦੀ ਹੈ ਤੇ ਇੱਕ ਮਿੱਟੀ ਦਾ ਘਰ ਬਣਾ ਕੇ ਉਹਦੇ ਵਿੱਚ ਪਾ ਦਿੰਦੀ ਹੈ, ਚਾਰ ਚੁਫੇਰੇ ਉਹਨੂੰ ਲਿਪ ਦਿੰਦੀ ਹੈ, ਇਹੋ ਜਿਹੀ ਧੁਨੀ ਪੈਦਾ ਕਰਦੀ ਹੈ ਤੇ ਜਿਹਦੇ ਵਿੱਚੋਂ, ਸੁੰਡੀ ਦੇ ਵਿੱਚੋਂ ਘਰਘੀਨ ਦਾ ਬੱਚਾ ਪੈਦਾ ਹੁੰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਫਿਰ ਉੱਥੇ ਭੋਜਨ ਕੌਣ ਪਹੁੰਚਾਉਂਦਾ ਹੈ? ਉੱਥੇ ਆਕਸੀਜਨ ਹਵਾ ਕਿਹੜਾ ਲੈ ਕੇ ਜਾਂਦਾ ਹੈ? ਸੁੰਡੀ ਦੇ ਬੱਚੇ ਤੋਂ ਘਰਘੀਨ ਦਾ ਬੱਚਾ ਪੈਦਾ ਕਰ ਦਿੰਦੇ ਆ। ਪਰ ਅਜੇ ਵੀ ਤੈਨੂੰ ਭਰੋਸਾ ਤੇ ਵਿਸ਼ਵਾਸ ਨਹੀਂ ਆਇਆ। ਗੱਜ ਕੇ ਆਖੋ ਸਤਿਨਾਮ ਸ੍ਰੀ।
ਸਭ ਨਿਧਾਨ ਨੌ ਨਿਧੀਆਂ, 10 ਅੱਠ ਸਿਧਾਨ, 18 ਸਿੱਧੀਆਂ, ਠਾਕਰ ਮਾਲਕ, ਕਰ ਤਲੀ ਹੱਥ, ਤਲ ਤਲੀ ਧਰਿਆ। ਹੱਥ ਦੇ ਉੱਤੇ ਉਹ ਮਾਲਕ ਦੇ ਸਾਰੇ ਨੌ ਨਿਧੀਆਂ ਤੇ 18 ਸਿੱਧੀਆਂ, ਸਾਰੇ ਭੋਜਨ ਉਹਦੇ ਕੋਲੇ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ, ਸਦਕੇ ਜਾਨਾ, ਵਾਰੇ ਜਾਨਾ। ਤੇਰਾ ਅੰਤ ਨ ਪਾਰਾਵਰਿਆ, ਨਾ ਉਰਲੇ ਬੰਨੇ ਦਾ ਪਤਾ ਲੱਗਦਾ, ਨਾ ਪਰਲੇ ਬੰਨੇ ਦਾ ਪਤਾ ਲੱਗਦਾ। ਮਾਲਕਾ, ਤੂੰ ਅਥਾਹ ਬੇਅੰਤ ਹੈ, ਨਾ ਤੇਰਾ ਉਰਲਾ ਬੰਨਾ, ਨਾ ਤੇਰਾ ਪਰਲਾ ਬੰਨਾ। ਤੁਸੀਂ ਅਗਮ ਅਗੋਚਰ ਹੈ, ਸਾਡੇ ਇੰਦਰੀਆਂ ਤੋਂ, ਸਾਡੇ ਦਿਮਾਗ ਦੀ ਬੁੱਧੀ ਤੋਂ, ਸਾਡੀ ਪਕੜ ਤੋਂ ਪਰੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸਿੱਧੀ। ਵੱਜੀਆਂ ਵਧਾਈਆਂ, ਰਾਗ ਰਤਨ ਪਰਵਾਰ ਬਰੀਆਂ ਸ਼ਬਦ ਗਾਵਣ।